ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਕਾਟਨ ਦੇ ਸੂਟਸ ਲੈ ਕੇ ਆਈ ਹਾਂ ਤੇ ਲਾਸਟ ਵੀਡੀਓ ਦੇ ਵਿੱਚ ਆਪਾਂ ਨੇ ਜਾਰਜਟ ਦੇ ਸੂਟ ਤੇ ਨੈਚੁਰਲ ਕਰੇਪ ਦੇ ਸੂਟ ਦੇਖੇ ਸੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਿਓਰ ਦੀਆਂ ਚੁੰਨੀਆਂ ਵਾਲੇ ਕਾਟਨ ਦੇ ਸੂਟਸ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਦੇਖਣ ਨੂੰ ਮਿਲਣਗੇ। ਚਲੋ ਜੀ, ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੇਰੇ ਲਈ ਜਿਹੜੀ ਕਲੈਕਸ਼ਨ ਆ, ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪਿਓਰ ਕਾਟਨ ਦਾ ਸੂਟ ਆ, ਪਿਓਰ ਕਾਟਨ ਦੀ ਚੁੰਨੀਆਂ ਨਾਲ, ਜਿਹਦੇ ਪੱਲੇ ਤੇ ਤੁਹਾਨੂੰ ਕਢਾਈ ਕੀਤੀ ਹੋਈ ਮਿਲੂਗੀ। ਦੇਖ ਸਕਦੇ ਹੋ ਤੁਸੀਂ ਕਿੰਨਾ ਸੌਫਟ ਕੱਪੜਾ, ਯੈਲੋ ਮਸਟਰਡ ਕਲਰ ਕਹਿ ਸਕਦੇ ਹੋ। ਪੂਰਾ ਪੰਜ ਮੀਟਰ ਕੱਪੜਾ, ਨਾਲ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ ਦੇਖ ਸਕਦੇ ਹੋ, ਪਿਓਰ ਦਾ ਦੁਪੱਟਾ ਸੀ, ਪਿਓਰ ਦਾ ਦੁਪੱਟਾ। ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਡਿਫਰੈਂਟ ਕਲਰਸ ਜਿਹੜੇ ਆ ਮਿਲ ਜਾਣਗੇ। ਇੱਕ ਤਾਂ ਤੁਹਾਡੇ ਸਾਹਮਣੇ ਮੈਂ ਡਿਸਪਲੇ ਕੀਤਾ ਹੋਇਆ ਕਲਰ ਆ, ਠੀਕ ਹੈ ਜੀ। ਦੂਜਾ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜੂਗਾ ਪੀਚ, ਪੀਚ ਕਲਰ ਤੁਹਾਨੂੰ ਮਿਲ ਜੂ। ਦੇਖੋ, ਇਹਦੇ ਵਿੱਚ ਆਹ ਵਾਲਾ ਕਲਰ ਆ, ਠੀਕ ਹੈ ਜੀ। ਇਹਦੇ ਨਾਲ ਵੀ ਜਿਹੜਾ ਤੁਹਾਨੂੰ ਪਿਓਰ ਦਾ ਦੁਪੱਟਾ ਉਹ ਮਿਲ ਜੂਗਾ, ਪਿਓਰ ਦਾ ਦੁਪੱਟਾ ਮਿਲੂਗਾ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ। ਤੇ ਇਹਦੇ ਵਿੱਚ ਤੁਹਾਨੂੰ ਇੱਕ ਐਕੁਆ ਸਕਾਈ ਮਿਲ ਮਿਲ ਜੂਗਾ ਤੇ ਇਹਦੇ ਵਿੱਚ ਤੁਹਾਨੂੰ ਇੱਕ ਔਰੇਂਜ ਸ਼ੇਡ ਦੇ ਵਿੱਚ ਜਿਹੜਾ ਮਿਲ ਜੂਗਾ। ਆਹ ਵਾਲਾ ਤੁਹਾਨੂੰ ਐਕੁਆ ਵਾਟਰ ਕਲਰ ਮਿਲ ਜੂ ਤੇ ਇੱਕ ਆਪਣੇ ਕੋਲ ਇਹ ਵਾਲਾ ਕਲਰ। ਇਹਦੇ ਵਿੱਚ ਵੀ ਤੁਹਾਨੂੰ ਜਿਹੜਾ ਪੱਲੇ ਤੇ ਜਿਹੜੀ ਕਢਾਈ ਆ ਉਹ ਕੀਤੀ ਹੋਈ ਮਿਲ ਜੂਗੀ। ਦੇਖ ਸਕਦੇ ਹੋ, ਪੱਲੇ ਤੇ ਕਢਾਈ ਕੀਤੀ ਹੋਈ ਆ। ਇਹਦੇ ਨਾਲ ਵੀ ਜਿਹੜੀ ਚੁੰਨੀ ਆ ਉਹ ਪਿਓਰ ਦੀ ਚੁੰਨੀ ਆ, ਪਿਓਰ ਦੀ ਚੁੰਨੀ ਆ ਜਿਹੜੀ ਤੁਹਾਨੂੰ ਮਿਲ ਜੂਗੀ। ਠੀਕ ਆ ਜੀ। ਤੁਹਾਨੂੰ ਇਹਦੇ ਵਿੱਚ ਚਾਰ ਕਲਰ ਮਿਲਣਗੇ। ਇਹਨਾਂ ਚਾਰ ਕਲਰ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆ ਉਹ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਫੋਰ ਕਲਰਸ ਨੇ। ਇਸ ਤੋਂ ਬਾਅਦ ਜਿਹੜੀ ਅਗਲੀ ਕਲੈਕਸ਼ਨ ਆ ਤੁਹਾਨੂੰ ਮੈਂ ਦਿਖਾਉਣੀ ਆ, ਉਹ ਵੀ ਪਿਓਰ ਦੀ ਚੁੰਨੀ ਵਾਲੀ ਆ। ਇਹਦੇ ਵਿੱਚ ਆਪਣੇ ਲਈ ਸੇਮ ਲਾਈਕ ਆਪਾਂ ਆਪਣੀ ਮੰਮੀ ਦੇ ਲਈ ਲੈਣਾ, ਇਸ ਤਰ੍ਹਾਂ ਦਾ ਜਿਹੜਾ ਕਲੈਕਸ਼ਨ ਆ ਉਹ ਮਿਲ ਜੂਗਾ। ਇਹ ਵੀ ਆਪਣੇ ਲਈ ਜਿਹੜਾ ਡਿਜੀਟਲ ਦਾਮਨ, ਸਿਫੋਨ ਦਾ ਦੁਪੱਟਾ ਇਹਦੇ ਨਾਲ ਜਿਹੜਾ ਆਪਾਂ ਨੂੰ ਮਿਲ ਜੂਗਾ। ਇਹਦੇ ਵਿੱਚ ਵੀ ਆਪਣੇ ਲਈ ਜਿਹੜਾ ਪੂਰਾ ਉੱਪਰ ਪੱਲੇ ਤੇ ਜਿਹੜੀ ਕਢਾਈ ਆ ਉਹ ਕੀਤੀ ਹੋਈ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਚੁੰਨੀ ਆ ਉਹ ਕੀ ਆ, ਸਿਫੋਨ ਦੀ ਚੁੰਨੀ ਜਿਹੜੀ ਮਿਲ ਜੂਗੀ। ਦੇਖ ਸਕਦੇ ਹੋ ਚੁੰਨੀ ਦੇ ਉੱਪਰ ਵੀ ਜਿਹੜੀ ਪ੍ਰੋਪਰ ਲੈਸ ਆ ਉਹ ਲੱਗੀ ਹੋਈ ਆ। ਸੀ ਮੈਂ ਤੁਹਾਨੂੰ ਇੱਕ ਵਾਰ ਲੈ ਕੇ ਵੀ ਦਿਖਾ ਦਿੰਦੀ ਆ। ਦੇਖੋ ਜੀ, ਚੁੰਨੀ ਜਿਹੜੀ ਆਪਣੇ ਲਈ ਦੇਖ ਸਕਦੇ ਹੋ ਪ੍ਰੋਪਰ ਜਿਹੜੀ ਆ ਵੱਡੇ ਪ੍ਰਿੰਟ ਦੇ ਵਿੱਚ ਜਿਹੜੀ ਚੁੰਨੀ ਆ ਉਹ ਮਿਲ ਜੂਗੀ। ਇਹਦੇ ਵਿੱਚ ਆਪਣੇ ਲਈ ਜਿਹੜੇ ਨੇ ਫੋਰ ਕਲਰਸ ਆਪਣੇ ਕੋਲ ਮਿਲ ਜਾਣਗੇ। ਇੱਕ ਤਾਂ ਆਪਣੇ ਲਈ ਇਹ ਵਾਲਾ ਕਲਰ ਆ, ਤੁਸੀਂ ਦੇਖ ਸਕਦੇ ਹੋ, ਮੈਂ ਪਾਪੇ ਦੇ ਛੱਡ ਕੇ ਦਿਖਾ ਦਿੰਦੀ ਆ। ਇਹ ਵਾਲਾ ਫੋਰ ਸਪੂਨ ਦੁਪੱਟਾ ਡਿਜੀਟਲ ਦਾਮਨ ਦਾ, ਇਹ ਵਾਲਾ ਕਲਰ ਜਿਹੜਾ ਆਪਾਂ ਨੂੰ ਇਹ ਵਾਲਾ ਕਲਰ ਆ ਜਿਹੜਾ ਆਪਾਂ ਨੂੰ ਮਿਲ ਜੂਗਾ, ਦੇਖ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਵੀ ਜਿਹੜਾ ਤੁਹਾਨੂੰ ਦੁਪੱਟਾ ਫੋਰ ਸਾਈਡ ਲੈਸ ਲੱਗਿਆ ਹੋਇਆ ਮਿਲ ਜੂਗਾ, ਦੇਖ ਸਕਦੇ ਹੋ।
ਫੋਰ ਸਾਈਡ ਲੈਸ ਵਾਲਾ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਇੱਕ ਹੋਰ ਕਲਰ ਮਿਲ ਜੂਗਾ, ਉਹ ਵਾਲਾ ਕਲਰ ਹੈ ਗ੍ਰੀਨ ਕਲਰ, ਦੇਖ ਸਕਦੇ ਹੋ ਗ੍ਰੀਨ ਕਲਰ ਆ। ਇਹਦੇ ਵਿੱਚ ਵੀ ਜਿਹੜਾ ਤੁਹਾਨੂੰ ਫੋਰ ਸਾਈਡ ਲੈਸ ਲੱਗੀ ਹੋਈ ਜਿਹੜਾ ਦੁਪੱਟਾ ਉਹ ਮਿਲ ਜੂਗਾ। ਇਹਦੇ ਵਿੱਚ ਵੀ ਜਿਹੜਾ ਤੁਹਾਨੂੰ ਪ੍ਰੋਪਰ ਖੁੱਲਾ ਡੁੱਲਾ ਦੁਪੱਟਾ ਜਿਹੜਾ ਤੁਹਾਨੂੰ ਮਿਲੂਗਾ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਪ੍ਰੋਪਰ ਪ੍ਰੋਪਰ ਦੁਪੱਟਾ, ਠੀਕ ਹੈ ਜੀ। ਬੰਦ ਕਰ ਦਿਓ। ਹਾਂਜੀ, ਇਸ ਤੋਂ ਬਾਅਦ ਆਪਣੇ ਲਈ ਦੋ ਕਲਰ ਹੋਰ ਨੇ। ਇਹਦੇ ਵਿੱਚ ਤੁਹਾਨੂੰ ਪਰਪਲ ਕਲਰ ਵੀ ਮਿਲ ਜੂਗਾ। ਇਹ ਪਿਓਰ ਆਪਣੇ ਲਈ ਕੀ ਆ, ਵਾਈਟ ਕਲਰ ਦਾ ਸੂਟ ਆ, ਕੱਟ ਵਰਕ ਵਾਲਾ ਦੁਪੱਟਾ, ਦੇਖ ਸਕਦੇ ਹੋ। ਪੂਰਾ ਪੰਜ ਮੀਟਰ ਸੂਟ ਆ, ਪੰਜ ਮੀਟਰ ਸੂਟ ਆ, ਵਾਈਟ ਕਲਰ ਦਾ ਸੂਟ ਆ। ਇਹਦੇ ਵਿੱਚ ਤੁਹਾਨੂੰ ਕੀ ਆ, ਕੱਟ ਵਰਕ ਵਾਲਾ ਜਿਹੜਾ ਦੁਪੱਟਾ ਉਹ ਮਿਲ ਜੂਗਾ, ਦੇਖ ਸਕਦੇ ਹੋ ਕੱਟ ਵਰਕ ਵਾਲਾ ਦੁਪੱਟਾ, ਕਾਟਨ ਦਾ ਦੁਪੱਟਾ ਇਹ, ਦੇਖ ਸਕਦੇ ਹੋ ਜੀ, ਕਾਟਨ ਦਾ ਦੁਪੱਟਾ ਪ੍ਰੋਪਰ ਕੱਟ ਵਰਕ ਕੀਤਾ ਹੋਇਆ, ਠੀਕ ਹੈ ਜੀ, ਕੱਟ ਵਰਕ ਵਾਲਾ ਦੁਪੱਟਾ। ਇਹਦੇ ਵਿੱਚ ਜਿਹੜਾ ਤੁਹਾਨੂੰ ਦੂਜਾ ਕਲਰ ਆ ਉਹ ਕਿਹੜਾ ਆਪਣੇ ਲਵੇ ਮਸਟਰਡ ਕਲਰ, ਮਸਟਰਡ ਕਲਰ ਆ, ਮੈਂ ਖੋਲ ਕੇ ਦਿਖਾ ਦਿੰਦੀ ਆ ਮਸਟਰਡ ਕਲਰ, ਠੀਕ ਹੈ। ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਦੁਪੱਟਾ ਇਹਦਾ ਇਸ ਤਰ੍ਹਾਂ ਦਾ ਮਿਲ ਜੂਗਾ, ਪ੍ਰੋਪਰ ਲੈਮਨ ਸ਼ੇਡ ਜਿਹੜਾ ਉਹ ਦੁਪੱਟਾ ਦੇਖ ਸਕਦੇ ਹੋ, ਬੁਟੀਕ ਸਟਾਈਲ ਕੱਟ ਵਰਕ ਕੀਤਾ ਹੋਇਆ, ਓਕੇ ਜੀ। ਤੇ ਇਸ ਤੋਂ ਬਾਅਦ ਆਪਣੇ ਦੇ ਵਿੱਚ ਜਿਹੜੇ ਸੂਟਸ ਨੇ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ, ਉਹ ਆਪਣੇ ਲਈ ਕੀ ਨੇ, ਫੋਰ ਕਲਰ ਦੇ ਸੂਟਸ ਨੇ। ਕੈਂਬਰਿਕ ਕਾਟਨ ਦਾ ਸੂਟ ਆ, ਇਸ ਤਰ੍ਹਾਂ ਦਾ ਬੀ ਸ਼ੇਪ ਵਰਕ ਕੀਤਾ ਹੋਇਆ, ਠੀਕ ਹੈ ਜੀ। ਪੂਰਾ ਪੰਜ ਮੀਟਰ ਸੂਟ ਆ। ਇਹਦੇ ਨਾਲ ਤੁਹਾਨੂੰ ਕੀ ਆ, ਬਾਟਮ ਤੇ ਨਾਲ ਤੁਹਾਨੂੰ ਮਿਲ ਜੂਗਾ ਕਾਟਨ ਦਾ ਦੁਪੱਟਾ। ਪ੍ਰੋਪਰ ਤੁਸੀਂ ਦੇਖ ਸਕਦੇ ਹੋ ਕਾਟਨ ਦਾ ਦੁਪੱਟਾ, ਦੇਖ ਸਕਦੇ ਹੋ ਪ੍ਰੋਪਰ ਤੁਹਾਨੂੰ ਇਹ ਪੂਰਾ ਕਾਟਨ ਦਾ ਜਿਹੜਾ ਦੁਪੱਟਾ ਉਹ ਮਿਲ ਜੂਗਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਜਿਹੜੇ ਕਲਰਸ ਨੇ ਉਹ ਕਲਰ ਚਾਰਟ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਇਹਦੇ ਵਿੱਚ ਤੁਹਾਨੂੰ ਪਿੰਕ ਕਲਰ ਮਿਲ ਜੂਗਾ, ਪਿੰਕ ਕਲਰ, ਤੇ ਦੂਜੇ ਨੰਬਰ ਤੇ ਇਹਦੇ ਵਿੱਚ ਤੁਹਾਨੂੰ ਇੱਕ ਮਿਲ ਜੂਗਾ ਪਰਪਲ, ਤੇ ਇਹਦੇ ਵਿੱਚ ਇੱਕ ਹੋਰ ਪਰਪਲ, ਠੀਕ ਹੈ ਜੀ। ਤੇ ਹਾਂਜੀ, ਜਿਹੜੀ ਆਪਣੇ ਲਈ ਅਗਲੀ ਕਲੈਕਸ਼ਨ ਆ ਉਹ ਇਹ ਵਾਲੀ ਆ। ਇਹਦੇ ਨਾਲ ਵੀ ਆਪਣੇ ਲਈ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹਦੇ ਪੱਲੇ ਤੇ ਵੀ ਜਿਹੜੀ ਕਢਾਈ ਆ ਤੁਹਾਨੂੰ ਕੀਤੀ ਮਿਲੂਗੀ, ਬੁਟੀਕ ਸਟਾਈਲ ਆ ਜਾਂਦਾ। ਤੁਸੀਂ ਪਲਾਜ਼ੋ ਬਣਾ ਲਓ, ਸਲਵਾਰ ਬਣਾ ਲਓ, ਆਲ ਓਵਰ ਸੂਟ ਆ, ਪਿਓਰ ਦੀ ਚੁੰਨੀ ਆ, ਨਾਲ ਨਾਲ ਪਿਓਰ ਦੀ ਚੁੰਨੀ ਆ, ਦੇਖ ਸਕਦੇ ਹੋ ਪਿਓਰ ਦੀ ਚੁੰਨੀ ਵਾਲਾ ਸੂਟ ਆ, ਪਿਓਰ ਦੀ ਚੁੰਨੀ ਇਹਦੇ ਵਿੱਚ ਇਹ ਆਪਣੇ ਬਲੂ ਕਲਰ ਦੇ ਵਿੱਚ ਆ ਜਾਂਦਾ ਤੇ ਸੇਮ ਡਿਜ਼ਾਈਨ ਆਪਣੇ ਦੇ ਵਿੱਚ ਕੀ ਆ, ਗ੍ਰੀਨ ਮਿਲਟਰੀ ਕਲਰ ਦੇ ਵਿੱਚ ਆ ਜਾਂਦਾ। ਪਿਓਰ ਦੀ ਚੁੰਨੀ ਦੇ ਨਾਲ ਮਿਲਟਰੀ ਕਲਰ ਦੇ ਵਿੱਚ ਜਿਹੜਾ ਉਹ ਸੂਟ ਆ ਆ ਜਾਂਦਾ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਕਲਰ ਹੋਰ ਵੀ ਮਿਲ ਜਾਣਗੇ। ਤੁਸੀਂ ਮੈਨੂੰ ਮੇਰੇ WhatsApp number ਤੇ ਕੰਟੈਕਟ ਕਰ ਸਕਦੇ ਹੋ, ਪਿਕਚਰਸ ਜਿਹੜੀਆਂ ਮੰਗਵਾ ਸਕਦੇ ਹੋ। ਫਿਲਹਾਲ ਮੇਰੇ ਦੋ ਕਲਰਸ ਅਵੇਲੇਬਲ ਨੇ, ਤੁਸੀਂ ਮੇਰੇ ਤੋਂ ਹੋਰ ਕਲਰ ਦੀਆਂ ਜਿਹੜੀਆਂ ਫੋਟੋਆਂ ਨੇ ਉਹ ਮੰਗਵਾ ਸਕਦੇ ਹੋ। ਪਿਓਰ ਦੀ ਚੁੰਨੀ ਦੇ ਨਾਲ ਪੂਰਾ ਪੰਜ ਮੀਟਰ ਸੂਟ ਆ, ਪਿਓਰ ਦਾ ਸੂਟ ਆ, ਪੰਜ ਮੀਟਰ ਸੂਟ ਆ, ਸੈਮੀ ਕੈਮਰਿਕ ਘੇਰਾ। ਠੀਕ ਆ ਜੀ। ਚਲੋ, ਇਸ ਤੋਂ ਅੱਗੇ ਜਿਹੜੀ ਮੇਰੀ ਕਾਟਨ ਦੀ ਵੈਰਾਈਟੀ ਆ, ਉਹ ਹੈਗੀ ਆ ਇਹ ਵਾਲੇ ਸੂਟ, ਲੈਸ ਲੱਗੀ ਹੋਈ ਸੂਟ ਦੇ ਵਿੱਚ, ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਤੇ ਗਰਮੀਆਂ ਦਾ ਸਪੈਸ਼ਲ ਦੇਖ ਸਕਦੇ ਹੋ। ਇਹਦੇ ਪੱਲੇ ਤੇ ਜਿਹੜੀ ਆਪਣੇ ਲਵੇ ਲੈਸ ਦਾ ਕੰਮ ਕੀਤਾ ਹੋਇਆ, ਕਾਟਨ ਦਾ ਸੂਟ ਆ, ਪੰਜ ਮੀਟਰ ਕਾਟਨ ਦਾ ਸੂਟ ਆ, ਨਾਲ ਕਾਟਨ ਦਾ ਦੁਪੱਟਾ ਦੇਖ ਸਕਦੇ ਹੋ। ਸੀ ਗ੍ਰੀਨ ਕਲਰ ਦਾ ਕਾਟਨ ਦਾ ਦੁਪੱਟਾ ਮੇਰੇ ਕੋਲ। ਲਓ ਜੀ, ਗਰਮੀਆਂ ਦਾ ਸਪੈਸ਼ਲ ਦੇਖੋ ਕਾਟਨ ਦਾ ਦੁਪੱਟਾ। ਇਹਦੇ ਵਿੱਚ ਤੁਹਾਨੂੰ ਜਿਹੜੇ ਕਲਰਸ ਨੇ, ਯੈਲੋ ਕਲਰ ਮਿਲ ਜੂਗਾ, ਯੈਲੋ ਕਲਰ, ਠੀਕ ਆ ਜੀ। ਔਰੇਂਜ ਕਲਰ ਮਿਲ ਜੂਗਾ, ਔਰੇਂਜ ਕਲਰ, ਲੈਸ ਲੱਗੀ ਹੋਈ ਆ ਪ੍ਰੋਪਰ ਤੇ ਇਹਦੇ ਵਿੱਚ ਨਾ ਤੁਹਾਨੂੰ ਜਿਹੜੀ ਬਾਟਮ ਆ ਉਹ ਕੰਟਰਾਸਟ ਮਿਲੂਗੀ, ਕੰਟਰਾਸਟ ਬਾਟਮ। ਹਰ ਇੱਕ ਸੂਟ ਦੇ ਨਾਲ ਜਿਹੜੀ ਤੁਹਾਨੂੰ ਬਾਟਮ ਆ ਉਹ ਮਿਲੂਗੀ ਕੰਟਰਾਸਟ। ਖੋਲ੍ਹ ਕੇ ਦਿਖਾ ਦਾਂਗੇ ਇੱਕ ਵਾਰੀ। ਲਓ ਜੀ, ਇਹਦੇ ਨਾਲ ਜਿਹੜੀ ਤੁਹਾਨੂੰ ਕੰਟਰਾਸਟ ਬਾਟਮ ਆ ਮਿਲੂਗੀ, ਕੰਟਰਾਸਟ ਬਾਟਮ ਗਰਮੀਆਂ ਦੀ ਸਪੈਸ਼ਲ। ਲਓ ਜੀ, ਹਰ ਇੱਕ ਸੂਟ ਦੇ ਨਾਲ ਕੰਟਰਾਸਟ ਜਿਹੜੀ ਬਾਟਮ ਆ ਮਿਲੂਗੀ। ਸੇਮ ਆਪਣੇ ਲਈ ਜਿਹੜਾ ਇਹ ਵਾਲਾ, ਇਹਦੇ ਵਿੱਚ ਵੀ ਤੁਹਾਨੂੰ ਕੰਟਰਾਸਟ ਬਾਟਮ ਮਿਲੂਗੀ। ਖੋਲ੍ਹ ਕੇ ਦਿਖਾ ਦਿੰਦੀ ਹਾਂ। ਆ ਲਓ ਜੀ, ਬਲੂ ਕਲਰ ਦਾ ਸੂਟ ਆ, ਕਾਟਨ ਦਾ ਦੁਪੱਟਾ, ਨਾਲ ਇਹਦੇ ਜਿਹੜੀ ਆਪਣੇ ਲਈ ਕੰਟਰਾਸਟ ਬਾਟਮ। ਆ ਲਓ ਜੀ, ਠੀਕ ਹੈ ਜੀ। ਕਾਟਨ ਦਾ ਸੂਟ ਆ, ਪੰਜ ਮੀਟਰ ਸੂਟ ਆ ਤੇ ਨਾਲ ਇਹਦੇ ਨਾਲ ਕਾਟਨ ਦਾ ਦੁਪੱਟਾ। ਠੀਕ ਆ ਜੀ। ਜਿਹੜਾ ਵੀ ਤੁਸੀਂ ਸੂਟ ਲੈਣਾ ਹੋਵੇ, WhatsApp ਤੇ ਮੈਸੇਜ ਕਰ ਦਿਓ, ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਤੁਹਾਡੇ ਘਰੇ ਜਿਹੜਾ ਉਹ ਪਹੁੰਚ ਜਾਊਗਾ। Thank you for watching. ਧੰਨਵਾਦ।